ਤੁਹਾਡੇ ਫੇਫੜਿਆਂ ਦੇ ਉੱਤੇ ਜਮੀ ਪੁਰਾਣੀ ਬਲਗਮ ਨੂੰ ਆਹ ਅਦਰਕ ਦੀਆਂ ਗੋਲੀਆਂ ਪੱਟ ਕੇ ਬਾਹਰ ਸਿੱਟ ਦੇਣਗੀਆਂ। ਨਾਲੇ ਜਿਹੜਾ ਤੁਹਾਨੂੰ ਨਾਰਮਲ ਖੰਘ, ਜ਼ੁਕਾਮ ਜਾਂ ਗਲਾ ਖਰਾਬ ਹੋ ਜਾਂਦਾ, ਉਹਦਾ ਬਿਲਕੁਲ ਪੱਕਾ ਹੱਲ ਹੈ। ਚਾਹੇ ਤੁਸੀਂ ਇਹ ਬੱਚਿਆਂ ਨੂੰ ਦੇ ਦਿਓ, ਕੋਈ ਇਹਦਾ ਨੁਕਸਾਨ ਨਹੀਂ, ਕੋਈ ਇਹ ਦਵਾਈ ਨਹੀਂ, ਬੱਚੇ ਵੀ ਆਰਾਮ ਨਾਲ ਚੂਸਣਗੇ ਕਿਉਂਕਿ ਇਹ ਗੋਲੀਆਂ ਨੇ ਇੱਕ ਤਰ੍ਹਾਂ ਦੀਆਂ। ਅਦਰਕ ਨੂੰ ਚੁੱਲ੍ਹੇ ਤੇ ਜਾਂ ਗੈਸ ਦੀ ਭੱਠੀ ਤੇ ਚੰਗੇ ਤਰੀਕੇ ਨਾਲ ਜਲਾ ਕੇ, ਧੋ ਕੇ, ਛਿੱਲ ਕੇ, ਗ੍ਰਾਈਂਡ ਕਰਕੇ, ਇਸ ਤੋਂ ਬਾਅਦ ਕੜਾਹੀ ਦੇ ਵਿੱਚ ਪਾ ਕੇ ਇਹਦਾ ਪਾਣੀ ਜਲਾ ਕੇ ਇਹਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਗੁੜ ਪਾਵਾਂਗੇ। 200 ਗ੍ਰਾਮ ਅਦਰਕ ਹੈ ਤਾਂ 200 ਗ੍ਰਾਮ ਗੁੜ ਪਾਵਾਂਗੇ। ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਜਦੋਂ ਇਹ ਮਿਕਸ ਹੋ ਗਿਆ ਚੰਗੇ ਤਰੀਕੇ ਨਾਲ, ਇੱਕ ਚਮਚਾ ਭਰ ਕੇ ਇਹਦੇ ਵਿੱਚ ਕਾਲੇ ਨਮਕ ਦਾ ਐਡ ਕਰਾਂਗੇ, ਇੱਕ ਚਮਚਾ ਕਾਲੀਆਂ ਮਿਰਚਾਂ ਦਾ, ਇੱਕ ਚਮਚਾ ਅੰਬਚੂਰ ਦੇ ਪਾਊਡਰ ਦਾ। ਇਸ ਤੋਂ ਬਾਅਦ ਜਦੋਂ ਇਹ ਚੰਗੇ ਤਰੀਕੇ ਨਾਲ ਜਿਹੜਾ ਇਹਦੇ ਵਿੱਚ ਮਟੀਰੀਅਲ ਹੈ ਟਾਈਟ ਹੋ ਗਿਆ, ਆਪਣਾ ਗੁੜ ਬਿਲਕੁਲ ਹੇਠਾਂ ਲੱਗਣੋਂ ਹਟ ਗਿਆ, ਇਹਨੂੰ ਬਾਹਰ ਕੱਢ ਕੇ ਸਰੋਂ ਦਾ ਤੇਲ ਲਾ ਕੇ ਵਿੱਚ ਪਾ ਕੇ 10 ਮਿੰਟ ਵਾਸਤੇ ਠੰਡਾ ਹੋਣ ਵਾਸਤੇ ਰੱਖ ਦਿਓ। ਫਿਰ ਇਹਦੇ ਗੋਲੇ ਵੱਟਾਂਗੇ। ਕਿਸੇ ਪਲੇਟ 'ਚ ਦੇਸੀ ਖੰਡ ਲਾਵਾਂਗੇ, ਗੋਲੇ ਵੱਟ ਕੇ ਇਹਦੇ ਵਿੱਚ ਰੱਖ ਕੇ ਉੱਪਰ ਦੇਸੀ ਖੰਡ ਲਾ ਕੇ ਹਿਲਾ ਕੇ ਗੋਲੇ ਆਪਣੇ ਰੈਡੀ ਨੇ। ਨਾਰਮਲ ਖੰਘ ਹੈ, ਇੱਕ ਗੋਲਾ ਖਾ ਲਓ, ਚੂਸਣਾ ਹੈ ਵੈਸੇ ਇਹਨੂੰ ਜਿਵੇਂ ਟੌਫੀ ਚੂਸਦੇ ਆ। ਜ਼ਿਆਦਾ ਬਲਗਮ ਜਮੀ ਪਈ ਆ ਤਾਂ ਦੋ ਜਾਂ ਤਿੰਨ ਗੋਲੇ ਖਾ ਲਓ। ਬੱਚਿਆਂ ਨੂੰ ਵੀ ਖਵਾਓ, ਆਪ ਵੀ ਖਾਓ। ਬਲਗਮ ਖੰਘ ਘਰੋਂ ਭਜਾਓ। ਦੇਸੀ ਨੁਕਤਾ, ਵੀਡੀਓ ਅੱਗੇ ਸ਼ੇਅਰ ਕਰੋ।